ਜੀ ਨੂੰ ਜੋ ਬਾਬਾ ਜੀ ਦੀ ਹਿਸਟਰੀ ਹੈ, ਉਹ ਮੈਂ ਤੁਹਾਨੂੰ ਦੱਸ ਰਿਹਾ ਨਿੱਕੂ ਜੀ। ਤੇ ਪਹਿਲਾਂ ਤਾਂ ਮੈਂ ਆਪ ਜੀ ਦਾ ਧੰਨਵਾਦ ਕਰਦਾ ਕਿ ਪੱਤਰਕਾਰ ਸਾਡੇ ਬਹੁਤ ਵਧੀਆ ਸਾਡੇ ਭਰਾ ਨੇ। ਤੇ ਹੁਣ ਉਸ ਤੋਂ ਬਾਅਦ ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਬਾਬਾ ਬੁੱਢਣ ਸ਼ਾਹ ਜੀ ਦੀ ਇਤਿਹਾਸ ਦੀ ਜੋ ਵੀ ਆਪਣੀ ਜਾਣਕਾਰੀ ਦੇ ਰਿਹਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿੱਥੇ ਆਪ ਜੀ ਆਏ ਨੇ, ਇਹ ਦਰਗਾਹ ਪੀਰ ਬਾਬਾ ਬੁੱਢਣ ਸ਼ਾਹ ਜੀ ਦੀ ਹੈ। ਛੋਟੀ ਉਮਰ 'ਚ ਕੀਰਤਪੁਰ ਸਾਹਿਬ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ, ਉਸ ਟਿੱਬੀ ਤੇ ਬਹਿ ਕੇ ਬਾਬਾ ਬੁੱਢਣ ਸ਼ਾਹ ਜੀ ਨੇ ਉਸ ਅੱਲਾ ਪਾਕ ਦੀ ਇਬਾਦਤ ਕਰਨੀ ਸ਼ੁਰੂ ਕਰ ਦਿੱਤੀ। ਇਹ ਜੰਗਲ ਬਿਆਬਾਨ ਤਾ, ਇੱਥੇ ਨਾ ਕੋਈ ਘਰ, ਨਾ ਕੋਈ ਬੰਦਾ, ਕੱਲਾ ਹੀ ਖੂਨਖਾਰ ਇਹ ਜੰਗਲ ਸੀਗਾ। ਬਾਬਾ ਬੁੱਢਣ ਸ਼ਾਹ ਜੀ ਜਦੋਂ ਅੱਲਾ ਦੀ ਇਬਾਦਤ ਕਰਦਿਆਂ ਕਰਦਿਆਂ ਨੇ ਅੱਲਾ ਵੱਲੋਂ ਇਹਨਾਂ ਨੂੰ ਇੱਕ ਸ਼ੇਰ, ਇੱਕ ਕੁੱਤਾ, ਤਿੰਨ ਬੱਕਰੀਆਂ ਇਹ ਅਰਸ਼ੋਂ ਹੀ ਹੋਈਆਂ ਪ੍ਰਗਟ। ਸ਼ੇਰ ਔਰ ਕੁੱਤਾ ਤਿੰਨ ਬੱਕਰੀਆਂ ਨੂੰ ਸ਼ੇਰ ਆਪਣਾ ਚਰਾ ਕੇ ਲਿਆਂਦਾ ਹੁੰਦਾ ਸੀਗਾ। ਦੂਜੀ ਗੱਲ, ਬਾਬਾ ਜੀ ਦੀ ਵੀ ਡੇਰੇ ਦੀ ਜੋ ਸੀਗੀ ਰਾਖੀ ਰੱਖਦਾ ਸੀਗਾ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕੁੱਲੂ ਮੰਡੀ ਦੀ ਯਾਤਰਾ ਕਰਦੇ ਹੋਏ ਇਸ ਕੀਰਤਪੁਰ ਸਾਹਿਬ ਆਏ ਨੇ, ਜਿੱਥੇ ਚਰਨ ਕਮਲ ਜਿਹੜਾ ਗੁਰਦੁਆਰਾ ਬਣਿਆ ਹੋਇਆ, ਉੱਥੇ ਘਰ ਪੇਂਜੂ ਜਿਹੜੇ ਹੁੰਦੇ ਨੇ ਆਪਣੇ ਬ੍ਰਾਹਮਣਾਂ ਦੀ ਇੱਕੋ ਲੜਕੀ ਸੀਗੀ ਬੀਬੀ ਜੀਤਾਂ ਜੀ, ਜਿਹਦਾ ਜਾਪ ਉਹ ਲੜਕੀ ਧੰਨ ਗੁਰੂ ਨਾਨਕ ਦੇਵ, ਧੰਨ ਗੁਰੂ ਨਾਨਕ ਦੇਵ ਦਾ ਜਾਪ ਕਰਦੀ ਸੀਗੀ। ਤੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਉਹਨਾਂ ਦੇ ਕੋਲ ਪਹੁੰਚੇ ਤੇ ਕੁਛ ਪਲ ਉਹਨਾਂ ਨੇ ਆਪਣੇ ਸਰੀਰ ਨੂੰ ਕੁਛ ਪਲ ਸੌਣ ਨੂੰ ਦਿੱਤੇ ਤੇ ਸਵਖਤੇ ਉੱਠ ਕੇ ਬਾਲੇ ਨੂੰ ਕਹੇ, ਮਰਦਾਨੇ ਨੂੰ ਕਹਿੰਦੇ ਆ ਵੀ ਆਪਣਾ ਮਰਦਾਨੇ, ਸਾਨੂੰ ਧੁਰ ਕੀ ਬਾਣੀ ਆਈ ਆ, ਆਪਣਾ ਰਬਾਬ ਵਜਾਓ। ਜਦੋਂ ਬਾਲੇ ਤੇ ਮਰਦਾਨੇ ਨੇ ਰਬਾਬ ਵਜਾਇਆ ਤੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਉਸ ਅਕਾਲ ਪੁਰਖ ਦੀ ਉਪਮਾ ਕੀਤੀ। ਉਪਮਾ ਕਰਦਿਆਂ ਕਰਦਿਆਂ ਦਿਨ ਰਾਤ 13 ਦਿਨ ਹੋ ਗਏ। ਜਦੋਂ ਕੀਰਤਨ ਸਮਾਪਤ ਹੋਇਆ, ਫਿਰ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਬਾਲੇ ਤੇ ਮਰਦਾਨੇ ਨੂੰ ਕਿਹਾ ਕਿ ਅੱਜ ਤੋਂ ਇਸ ਨਗਰੀ ਦਾ ਨਾਂ ਆਪਣਾ ਕੀਰਤਪੁਰ ਰੱਖਿਆ ਗਿਆ। ਉਸ ਤੋਂ ਬਾਅਦ ਫਿਰ ਕੀ ਹੋਇਆ? ਫਿਰ ਗੁਰੂ ਨਾਨਕ ਮਹਾਰਾਜ ਪਾਤਸ਼ਾਹ, ਬਾਲਾ ਤੇ ਮਰਦਾਨਾ, ਉਹ ਲੜਕੀ ਬਾਬਾ ਬੁੱਢਣ ਸ਼ਾਹ ਦੇ ਕੋਲ ਕਿੱਥੇ ਆਈ ਹੈ? ਜਿੱਥੇ ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ ਬਣਿਆ ਹੋਇਆ।
ਜਦੋਂ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਸ਼ੇਰ ਨੂੰ ਔਰ ਕੁੱਤਾ, ਤਿੰਨ ਬੱਕਰੀਆਂ ਇਕੱਠੀਆਂ ਦੇਖੀਆਂ ਚੁਗਦੀਆਂ, ਤਾਂ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਬਹੁਤ ਹੈਰਾਨ ਹੋਏ ਵੀ ਕਿੱਡੇ ਵੱਡੇ ਇਹ ਅੱਲਾ ਦੇ ਵਲੀ ਹੈ ਕਿ ਜਿਹਦਾ ਸ਼ੇਰ ਬੱਕਰੀਆਂ ਚਾਰੇ। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈ। ਜਦੋਂ ਉਹਨਾਂ ਦੇ ਕੋਲ ਪਹੁੰਚੇ, ਹਾਕ ਮਾਰੀ, "ਸਾਈਂ ਜੀ, ਸਮਾਧੀ ਖੋਲ੍ਹੋ, ਅਸੀਂ ਤੁਹਾਡੇ ਦਰਸ਼ਨਾਂ ਲਈ ਆਏ ਨੇ।" ਜਦੋਂ ਬਾਬਾ ਬੁੱਢਣ ਸ਼ਾਹ ਜੀ ਨੇ ਆਪਣੇ ਭੇਫਾਂ ਦੇ ਵਾਲ ਚੱਕ ਕੇ ਵੇਖਿਆ, ਕਹਿੰਦੇ, "ਮਹਾਰਾਜ, ਧੰਨ ਭਾਗ ਮੇਰੇ ਕਿ ਆਪ ਜੀ ਦੇ ਮੈਨੂੰ ਦਰਸ਼ਨ ਹੋਏ ਨੇ।" ਤੇ ਬਾਬਾ ਬੁੱਢਣ ਸ਼ਾਹ ਜੀ ਨੇ ਉੱਠ ਕੇ ਆਪਣੀ ਬੱਕਰੀਆਂ ਦਾ ਦੁੱਧ ਚੋ ਕੇ ਚੀਪੀ 'ਚ ਪਾ ਕੇ ਉਹਨਾਂ ਨੂੰ ਪੀਣ ਵਾਸਤੇ ਭੇਟ ਕੀਤਾ। ਉਸ ਵਕਤ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਕਹਿੰਦੇ, "ਸਾਈਂ ਜੀ, ਇਹ ਦੁੱਧ ਅਸੀਂ ਹੁਣ ਨਹੀਂ ਛਕਣਾ, ਇਹ ਛੇਵੇਂ ਜਾਮੇ ਵਿੱਚ ਆ ਕੇ ਛਕਾਂਗੇ।" ਉਸ ਵਕਤ ਬਾਬਾ ਬੁੱਢਣ ਸ਼ਾਹ ਜੀ ਨੇ ਇੱਕ ਬਚਨ ਕੀਤਾ ਕਿ ਮਹਾਰਾਜ, ਅੱਗੇ ਤੁਹਾਡੀ ਵੇਟ ਕਰਦਿਆਂ ਕਰਦਿਆਂ ਮੇਰੀ 671 ਸਾਲ ਦੀ ਉਮਰ ਹੋ ਚੁੱਕੀ ਹੈ, ਹੁਣ ਤੁਸੀਂ ਸਾਨੂੰ ਹੋਰ ਗਾਂਹ ਸਮਾਂ ਦੱਸਤਾ। ਫਿਰ ਉਸ ਵਕਤ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਇਹ ਗੱਲ ਕਹੀ ਹੈ, "ਸਾਈਂ ਜੀ, ਸਾਡਾ ਦੁੱਧ, ਤੁਹਾਡੀ ਬੁੱਧ, ਇਹ ਛੇਵੇਂ ਜਾਮੇ ਤੱਕ ਉਵੇਂ ਦੀ ਉਵੇਂ ਸਲਾਮਤ ਰਹੂਗੀ।" ਐਨੇ ਬਚਨ ਆਖ ਕੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਚੱਲ ਗਏ ਆਪਣੇ ਕਰਤਾਰਪੁਰ ਸਾਹਿਬ। ਉਹ ਜਿਹੜਾ ਦੁੱਧ ਦਾ ਕਟੋਰਾ ਸੀਗਾ, "ਲੈ ਵੇ ਧੂਣੇ, ਇਹ ਦੁੱਧ ਹੁਣ ਨਾਨਕ ਨਿਰੰਕਾਰੀ ਦਾ ਤੇਰੇ ਸਪੁਰਦ।" ਆਪ ਬਾਬਾ ਬੁੱਢਣ ਸ਼ਾਹ ਜੀ ਸਵਾਸ ਚੜ੍ਹਾ ਕੇ ਅੱਲਾ ਦੇ ਨਾਲ ਲੀਨ ਹੋ ਗਏ। ਬੈਠਿਆਂ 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 121 ਸਾਲ ਹੋ ਗਏ ਜਦੋਂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਪਹਿਰਾ ਆਇਆ। ਹਰਗੋਬਿੰਦ ਮਹਾਰਾਜ ਸੱਚੇ, ਤੁਹਾਡੀ ਬੁੱਧ ਇਹ ਛੇਵੇਂ ਜਾਮੇ ਤੱਕ ਉਵੇਂ ਦੀ ਉਵੇਂ ਸਲਾਮਤ ਰਹੂਗੀ। ਐਨੇ ਬਚਨ ਆਖ ਕੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਚੱਲ ਗਏ ਆਪਣੇ ਕਰਤਾਰਪੁਰ ਸਾਹਿਬ। ਉਹ ਜਿਹੜਾ ਦੁੱਧ ਦਾ ਕਟੋਰਾ ਸੀਗਾ, "ਲੈ ਵੇ ਧੂਣੇ, ਇਹ ਦੁੱਧ ਹੁਣ ਨਾਨਕ ਨਿਰੰਕਾਰੀ ਦਾ ਤੇਰੇ ਸਪੁਰਦ।" ਆਪ ਬਾਬਾ ਬੁੱਢਣ ਸ਼ਾਹ ਜੀ ਸਵਾਸ ਚੜ੍ਹਾ ਕੇ ਅੱਲਾ ਦੇ ਨਾਲ ਲੀਨ ਹੋ ਗਏ। ਬੈਠਿਆਂ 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 121 ਸਾਲ ਹੋ ਗਏ ਜਦੋਂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਪਹਿਰਾ ਆਇਆ। ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਸਮੇਤ ਪਰਿਵਾਰ ਇੱਥੇ ਕੀਰਤਪੁਰ ਸਾਹਿਬ ਉਹਨਾਂ ਨੇ ਆਪਣਾ ਘਰ ਵਸਾਇਆ। ਤੇ ਬਾਬਾ ਗੁਰਦਿੱਤਾ ਜੀ ਨੇ ਹੁਕਮ ਕੀਤਾ, "ਜਾਓ ਉਸ ਟਿੱਬੀ ਤੇ ਬੁੱਢਣ ਸ਼ਾਹ ਫਕੀਰ ਤੁਹਾਡੀ ਅਮਾਨਤ ਲੈ ਕੇ ਬੈਠਾ ਹੋਇਆ।" ਜਦੋਂ ਬਾਬਾ ਗੁਰਦਿੱਤਾ ਜੀ ਸਿਰ ਤੇ ਕਲਗੀ ਲਾ ਕੇ ਬਾਬਾ ਬੁੱਢਣ ਸ਼ਾਹ ਦੇ ਕੋਲ ਪਹੁੰਚੇ ਨੇ, ਕਹਿੰਦੇ, "ਸਾਈਂ ਜੀ, ਸਾਡੀ ਅਮਾਨਤ ਦਿਓ।" ਜਦੋਂ ਸਾਈਂ ਜੀ ਨੇ ਭੇਫੜਾਂ ਦੇ ਵਾਲ ਚੱਕ ਕੇ ਵੇਖਿਆ, ਕਹਿੰਦੇ, "ਭਾਈ, ਜੋਤ ਉਹੀ ਹੈ, ਰੂਪ ਉਹ ਨਹੀਂ ਹੈ। ਮੈਨੂੰ ਤਾਂ ਉਹੀ ਰੂਪ ਦਿਖਾ ਜਿਸ ਰੂਪ 'ਚ ਮੇਰੇ ਤੇ ਤੁਸੀਂ ਦੁੱਧ ਲਿਆ ਸੀਗਾ।" ਫਿਰ ਐਨੇ ਬਚਨ ਸੁਣ ਕੇ ਬਾਬਾ ਗੁਰਦਿੱਤਾ ਜੀ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਕੋਲ ਚਲੇ ਗਏ। ਅਖੇ ਪਿਤਾ ਜੀ, ਉਹਨਾਂ ਨੇ ਦੁੱਧ ਦੇਣ ਤੋਂ ਇਨਕਾਰ ਕਰਤਾ। ਫਿਰ ਸ੍ਰੀ ਹਰਗੋਬਿੰਦ ਪਾਤਸ਼ਾਹ ਨੇ ਕਿਹਾ, "ਜਾਓ ਬਾਬਾ ਜੀ, ਹੁਣ ਤੁਹਾਨੂੰ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦਾ ਰੂਪ ਧਾਰਨਾ ਪੈਣਾ।" ਜਿੱਥੇ ਇਸ ਟਾਈਮ ਬਾਉੜੀ ਸਾਹਿਬ ਬਣੀ ਹੈ, ਉਸ ਵੇਲੇ ਸੁੱਕੀ ਪਹਾੜੀ ਸੀਗੀ। ਬਾਬਾ ਗੁਰਦਿੱਤਾ ਜੀ ਨੇ ਅਕਾਲ ਪੁਰਖ ਨੂੰ ਯਾਦ ਕਰਕੇ ਤੀਰ ਛੱਡਿਆ। ਜਦੋਂ ਤੀਰ ਛੱਡਿਆ, ਧਰਤੀ ਵਿੱਚੋਂ ਪਾਣੀ ਦਾ ਸੁੰਮਾ ਫੁੱਟ ਗਿਆ। ਉਸ ਪਾਣੀ ਦੇ ਨਾਲ ਬਾਬਾ ਗੁਰਦਿੱਤਾ ਜੀ ਨੇ ਇਸ਼ਨਾਨ ਪਾਣੀ ਕਰਕੇ ਅਕਾਲ ਪੁਰਖ ਅੱਗੇ ਬੇਨਤੀ ਕੀਤੀ, ਕਾਇਆ ਪਲਟੀ, ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦਾ ਰੂਪ ਧਾਰਨ ਕਰ ਲਿਆ, ਬਾਲਾ ਤੇ ਮਰਦਾਨਾ ਨਾਲੇ ਪ੍ਰਗਟ ਹੋ ਗਏ। ਫਿਰ ਉੱਠ ਕੇ ਬਾਬਾ ਬੁੱਢਣ ਸ਼ਾਹ ਦੇ ਕੋਲ ਗਏ, ਸਾਈਂ ਜੀ ਰੂਪ ਪਛਾਣੋ ਤੇ ਸਾਡੀ ਅਮਾਨਤ ਦਿਓ। ਜਦੋਂ ਬਾਬਾ ਜੀ ਨਜ਼ਰ ਮਾਰਦੇ ਨੇ ਤੇ ਉਹੀ ਰੰਗ, ਉਹੀ ਰੂਪ ਤੇ ਬਾਲਾ ਤੇ ਮਰਦਾਨਾ ਨਾਲ। ਜਿਵੇਂ ਦੁੱਧ ਰੱਖਿਆ ਸੀ, 121 ਸਾਲ ਬਾਅਦੋਂ ਕੱਚੇ ਦਾ ਕੱਚਾ ਭੇਟ ਕਰ ਦਿੱਤਾ। ਉਹ ਦੁੱਧ ਫਿਰ ਬਾਬਾ ਗੁਰਦਿੱਤਾ ਜੀ ਨੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੇ ਰੂਪ ਚ ਪੀਤਾ, ਬਾਲੇ ਤੇ ਮਰਦਾਨੇ ਨੂੰ ਪਿਲਾਇਆ, ਫਿਰ ਬਾਬਾ ਬੁੱਢਣ ਸ਼ਾਹ ਨੇ ਵੀ ਪੀਤਾ। ਇਹ ਦੁੱਧ ਪੀਣ ਤੋਂ ਬਾਅਦ ਫਿਰ ਕੀ ਹੋਇਆ? ਅਨੰਦਪੁਰ ਸਾਹਿਬ ਤੋਂ 12-13 ਕਿਲੋ ਦੂਰ ਪਿੰਡ ਜੰਦਵੜੀ ਹੈ, ਕਿਸੇ ਬ੍ਰਾਹਮਣਾਂ ਦੀ ਗਊ ਮਰ ਗਈ। ਉਸ ਵਕਤ ਬਾਬਾ ਗੁਰਦਿੱਤਾ ਜੀ ਦੇ ਜਿਹੜੇ ਸਿੰਘ ਸੀਗੇ, ਉਹ ਆਪਣਾ ਸ਼ਿਕਾਰ ਖੇਡਦੇ ਸੀਗੇ ਤੇ ਤੀਰ ਛੱਡਿਆ ਗਊ ਤੇ ਗਊ ਮਰ ਗਈ। ਪਹਾੜੀ ਰਾਜਿਆਂ ਨੇ ਤੇ ਸਿੰਘ ਫੜ ਲਏ ਤੇ ਬਾਬਾ ਗੁਰਦਿੱਤਾ ਜੀ ਉਹਨਾਂ ਨੂੰ ਉੱਥੇ ਜਾ ਕੇ ਪਹੁੰਚੇ। ਮਾਈ ਨੂੰ ਕਿਹਾ ਵੀ ਤੂੰ ਧਨ ਲੈ ਲੈ, ਦੌਲਤ ਲੈ ਲੈ, ਜਗੀਰਾਂ ਲੈ ਲੈ। ਉਹ ਮੁੱਕਰ ਗਈ। ਉਹ ਕਹਿੰਦੀ, ਨਹੀਂ ਮਹਾਰਾਜ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਜਿੱਥੇ ਮੇਰੀ ਗਊ ਮਰ ਗਈ, ਉੱਥੇ ਇਹਦੇ ਬੱਚੇ ਨੇ ਮਰ ਜਾਣਾ, ਉੱਥੇ ਮੈਂ ਮਰ ਜਾਣਾ, ਮੈਂ ਤਿੰਨ ਸਰਾਪ ਤੁਹਾਡੇ ਗਲ ਪਾ ਦੇਣੇ। ਐਨੇ ਬਚਨ ਸੁਣਦਿਆਂ ਬਾਬਾ ਗੁਰਦਿੱਤਾ ਜੀ ਨੇ ਹੁਕਮ ਕੀਤਾ ਉਸ ਟਿੱਬੀ ਤੇ, ਜਿੱਥੇ ਹੁਣ ਗੁਰਦੁਆਰਾ ਬਣਿਆ ਹੋਇਆ, ਉਸ ਟਿੱਬੀ ਚੋਂ ਛੱਪੜ ਚੋਂ ਪਾਣੀ ਲੈ ਕੇ ਛਿੱਟੀ ਤੋੜ ਕੇ ਛਿੱਟਾ ਮਾਰਿਆ, ਉੱਠ ਗਊ ਦਾ ਸਿਰ ਦੇ, ਗਊ ਉੱਠ ਕੇ ਚੁਗਣ ਲੱਗ ਪਈ। ਐਨੇ ਬਚਨ ਸੁਣ ਕੇ ਤੇ ਬਾਬਾ ਗੁਰਦਿੱਤਾ ਜੀ ਕੀਰਤਪੁਰ ਸਾਹਿਬ ਆ ਗਏ। ਗੱਲ ਉੜਦੀ ਉੜਦੀ ਮਹਾਰਾਜ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਕੰਨੀਂ ਪੈ ਗਈ। ਬਾਬਾ ਗੁਰਦਿੱਤਾ ਜੀ ਨੂੰ ਕੋਲ ਬਹਾਲ ਕੇ ਆਖਿਆ, ਭਾਈ, ਤੁਹਾਡਾ ਇਹੀ ਕੰਮ ਹੈ? ਤੁਹਾਡੇ ਭਰਾ ਬਾਬਾ ਟੱਲ ਜੀ ਨੇ ਅੰਮ੍ਰਿਤਸਰ ਦੇ ਵਿੱਚ ਪੰਡਤਾਂ ਦੇ ਲੜਕੇ ਨੂੰ 9 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਕਰਾਮਾਤ ਦਿਖਾਤੀ। ਉੱਥੇ ਉਹਨਾਂ ਨੂੰ 9 ਸਾਲ ਦੀ ਉਮਰ 'ਚ ਆਪਣਾ ਜੋਤੀ ਜੋਤ ਸਮਾਣਾ ਪਿਆ। ਤੁਸੀਂ ਇੱਥੇ ਗਊ ਕਰਤੀ, ਜੇ ਇਹ ਮਰੀ ਹੋਈ ਗਊ ਨੂੰ ਜੀਂਦਾ ਕਰਤਾ। ਸਵੇਰ ਹੁੰਦਿਆਂ ਲੋਕਾਂ ਨੇ ਮੁਰਦਿਆਂ ਦੇ ਢੇਰ ਲਾ ਦੇਣੇ, ਆਪਾਂ ਕਿਹਦੇ ਕਿਹਦੇ ਆਪਾਂ ਜੀਂਦੇ ਕਰਾਂਗੇ? ਇਹ ਹੁਣ ਗੁਰੂ ਘਰ ਨਹੀਂ, ਇਹਦਾ ਗੋਰ ਘਰ ਬਣ ਗਿਆ। ਅਸੀਂ ਉਸ ਅਕਾਲ ਪੁਰਖ ਦੇ ਸ਼ਰੀਕ ਬਣ ਗਏ। ਨਹੀਂ, ਜਾਂ ਤੁਸੀਂ ਜਾਓ ਜਾਂ ਫਿਰ ਅਸੀਂ ਚੱਲਦੇ ਆਂ। ਬਾਬਾ ਗੁਰਦਿੱਤਾ ਜੀ ਕਹਿੰਦੇ, ਪਿਤਾ ਜੀ, ਮੈਨੂੰ ਆਗਿਆ ਬਖਸ਼ੋ। ਬਾਬਾ ਗੁਰਦਿੱਤਾ ਜੀ ਫਿਰ ਬਾਬਾ ਬੁੱਢਣ ਸ਼ਾਹ ਦੇ ਕੋਲ ਉੱਥੇ ਹੀ ਆ ਗਏ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਇਸ ਟਾਈਮ ਗੁਰਦੁਆਰਾ ਸਥਿਤ ਹੈ। ਸਾਈਂ ਟਿੱਬੀ ਤੇ, ਜਿੱਥੇ ਹੁਣ ਗੁਰਦੁਆਰਾ ਬਣਿਆ ਹੋਇਆ, ਉਸ ਟਿੱਬੀ ਚੋਂ ਛੱਪੜ ਚੋਂ ਪਾਣੀ ਲੈ ਕੇ ਛਿੱਟੀ ਤੋੜ ਕੇ ਛਿੱਟਾ ਮਾਰਿਆ, ਉੱਠ ਗਊ ਦਾ ਸਿਰ ਦੇ, ਗਊ ਉੱਠ ਕੇ ਚੁਗਣ ਲੱਗ ਪਈ। ਐਨੇ ਬਚਨ ਸੁਣ ਕੇ ਤੇ ਬਾਬਾ ਗੁਰਦਿੱਤਾ ਜੀ ਕੀਰਤਪੁਰ ਸਾਹਿਬ ਆ ਗਏ। ਗੱਲ ਉੜਦੀ ਉੜਦੀ ਮਹਾਰਾਜ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਕੰਨੀਂ ਪੈ ਗਈ। ਬਾਬਾ ਗੁਰਦਿੱਤਾ ਜੀ ਨੂੰ ਕੋਲ ਬਹਾਲ ਕੇ ਆਖਿਆ, ਭਾਈ, ਤੁਹਾਡਾ ਇਹੀ ਕੰਮ ਹੈ? ਤੁਹਾਡੇ ਭਰਾ ਬਾਬਾ ਟੱਲ ਜੀ ਨੇ ਅੰਮ੍ਰਿਤਸਰ ਦੇ ਵਿੱਚ ਪੰਡਤਾਂ ਦੇ ਲੜਕੇ ਨੂੰ 9 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਕਰਾਮਾਤ ਦਿਖਾਤੀ। ਉੱਥੇ ਉਹਨਾਂ ਨੂੰ 9 ਸਾਲ ਦੀ ਉਮਰ 'ਚ ਆਪਣਾ ਜੋਤੀ ਜੋਤ ਸਮਾਣਾ ਪਿਆ। ਤੁਸੀਂ ਇੱਥੇ ਗਊ ਕਰਤੀ, ਜੇ ਇਹ ਮਰੀ ਹੋਈ ਗਊ ਨੂੰ ਜੀਂਦਾ ਕਰਤਾ, ਸਵੇਰ ਹੁੰਦਿਆਂ ਲੋਕਾਂ ਨੇ ਮੁਰਦਿਆਂ ਦੇ ਢੇਰ ਲਾ ਦੇਣੇ, ਆਪਾਂ ਕਿਹਦੇ ਕਿਹਦੇ ਆਪਾਂ ਜੀਂਦੇ ਕਰਾਂਗੇ? ਇਹ ਹੁਣ ਗੁਰੂ ਘਰ ਨਹੀਂ, ਇਹ ਤਾਂ ਗੋਰ ਘਰ ਬਣ ਗਿਆ। ਅਸੀਂ ਉਸ ਅਕਾਲ ਪੁਰਖ ਦੇ ਸ਼ਰੀਕ ਬਣ ਗਏ। ਨਹੀਂ, ਜਾਂ ਤੁਸੀਂ ਜਾਓ ਜਾਂ ਫਿਰ ਅਸੀਂ ਚੱਲਦੇ ਆਂ। ਬਾਬਾ ਗੁਰਦਿੱਤਾ ਜੀ ਕਹਿੰਦੇ, ਪਿਤਾ ਜੀ, ਮੈਨੂੰ ਆਗਿਆ ਬਖਸ਼ੋ। ਬਾਬਾ ਗੁਰਦਿੱਤਾ ਜੀ ਫਿਰ ਬਾਬਾ ਬੁੱਢਣ ਸ਼ਾਹ ਦੇ ਕੋਲ ਉੱਥੇ ਹੀ ਆ ਗਏ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਇਸ ਟਾਈਮ ਗੁਰਦੁਆਰਾ ਸਥਿਤ ਹੈ। ਸਾਈਂ ਜੀ ਨੂੰ ਕਿਹਾ, ਸਾਈਂ ਜੀ, ਇਹ ਜਗ੍ਹਾ ਮੈਨੂੰ ਦੇ ਦਿਓ, ਤੁਸੀਂ ਅਗਲੀ ਪਹਾੜੀ ਤੇ ਚੱਲ ਜਾਓ। ਸਾਈਂ ਜੀ ਕਹਿੰਦੇ, ਤੂੰ ਬਾਬਾ ਗੁਰਦਿੱਤਾ, ਦੇਸ ਦੁਨੀਆ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਇੱਕ ਤੂੰ ਵਰਾਂ ਦਾ ਦਾਤਾ, ਇੱਕ ਮੈਂ ਇਸ ਧਰਤੀ ਤੇ 775 ਸਾਲ ਤਪ ਕੀਤਾ ਹੋਇਆ। ਇੱਥੇ ਮੇਲੇ ਲੱਗਣੇ, ਲੋਕਾਂ ਦੀਆਂ ਮੂੰਹ ਮੰਗੀਆਂ ਮੁਰਾਦਾਂ ਪੂਰੀਆਂ ਹੋਣੀਆਂ। ਜੇ ਇਹ ਜਗ੍ਹਾ ਮੈਂ ਤੁਹਾਨੂੰ ਦੇ ਦਿੱਤੀ ਤੇ ਮੇਰੇ ਫਕੀਰ ਕੋਲ ਕੌਣ ਆਏਗਾ? ਉਸ ਵਕਤ ਬਾਬਾ ਗੁਰਦਿੱਤਾ ਜੀ ਨੇ ਬਚਨ ਕੀਤੇ, ਨਹੀਂ ਸਾਈਂ ਜੀ, ਜੋ ਵਰ ਮੈਨੂੰ ਸੋਈ ਵਰ ਤੁਹਾਨੂੰ। ਸਾਈਂ ਜੀ, ਜਿੰਨੀਆਂ ਵੀ ਸਿੱਖ ਸੰਗਤਾਂ ਸ਼ਰਧਾਲੂ ਮੇਰੇ ਦਰ ਤੇ ਆਉਂਗੀਆਂ, ਜਦੋਂ ਤੱਕ ਤੁਹਾਡੇ ਦਰਬਾਰ ਤੇ ਜਾ ਕੇ ਮੱਥਾ ਜਾਂ ਹਾਜ਼ਰੀ ਨਹੀਂ ਭਰਨਗੀਆਂ, ਅਸੀਂ ਉਹਨਾਂ ਦੀ ਯਾਤਰਾ ਨਹੀਂ ਸਫਲ ਕਰਾਂਗੇ। ਐਨੇ ਬਚਨ ਸੁਣ ਕੇ ਬਾਬਾ ਬੁੱਢਣ ਸ਼ਾਹ ਜੀ ਸ਼ੇਰ, ਕੁੱਤਾ, ਤਿੰਨ ਬੱਕਰੀਆਂ ਲੈ ਕੇ ਇਸ ਪਹਾੜੀ ਤੇ ਆ ਗਏ। ਉਸ ਪਹਾੜੀ ਤੇ ਬਾਬਾ ਗੁਰਦਿੱਤਾ ਜੀ ਚੱਦਰ ਲੈ ਕੇ ਜੋਤੀ ਜੋਤ ਸਮਾ ਗਏ। 13 ਦਿਨ ਬਾਅਦ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਬਾਬਾ ਬੁੱਢਣ ਸ਼ਾਹ ਨੇ ਯਾਦ ਕੀਤਾ। ਉਹ ਇੱਥੇ ਪਹੁੰਚੇ ਨੇ, ਬੋਲੋ ਸਾਈਂ ਜੀ ਕੋ ਰਾਜ ਕੋ ਤੇਗ। ਉਹ ਕਹਿੰਦੇ, ਮਹਾਰਾਜ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਆ, ਹੁਣ ਸਾਡਾ ਵੀ ਅੰਤਮ ਸਮਾਂ ਆ ਗਿਆ। ਅਸੀਂ ਇੱਕ ਬੇਨਤੀ ਕਰਦੇ ਹਾਂ, ਸਿੱਖ ਇਤਿਹਾਸ ਕਿਤੇ ਸਾਡਾ ਵੀ ਨਾਂ ਆਏਗਾ। ਉਸ ਵਕਤ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਇੱਕ ਬਚਨ ਕੀਤਾ, ਸਾਈਂ ਜੀ, ਧੰਨ ਤੁਸੀਂ ਤੇ ਧੰਨ ਤੁਹਾਡੀ ਕਮਾਈ। ਅਸੀਂ ਵੀ ਤੁਹਾਨੂੰ ਇਹ ਵਰਦਾਨ ਦਿੰਦੇ, ਜਿੰਨੀਆਂ ਵੀ ਸਿੰਘ ਸੰਗਤਾਂ ਪਤਾਲਪੁਰੀ ਸਾਹਿਬ ਅਸਥੀਆਂ ਪਾਣਗੇ, ਜਦੋਂ ਤੱਕ ਤੁਹਾਡੇ ਦਰਬਾਰ ਤੇ ਆ ਕੇ ਹਾਜ਼ਰੀ ਨਹੀਂ ਭਰਾਂਗੇ, ਅਸੀਂ ਉਹਨਾਂ ਦੀ ਹਾਜ਼ਰੀ ਨਹੀਂ ਕਬੂਲ ਕਰਾਂਗੇ। ਐਨੇ ਬਚਨ ਸੁਣਦਿਆਂ ਹੀ ਬਾਬਾ ਜੀ ਅੱਲਾ ਨੂੰ ਆਪਣੇ ਵਿਰਾਜਮਾਨ ਗਏ। ਪੰਜ ਭੂਤਕ ਜਿਹੜਾ ਸਰੀਰ, ਇਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਰਾਤ ਨੂੰ ਆਸਾ ਦੀ ਵਾਰ ਦਾ ਪਾਠ ਪੜ੍ਹਿਆ। ਸਵੇਰ ਹੁੰਦਿਆਂ ਮੁਸਲਮਾਨੀ ਰੀਤੀ ਦੇ ਮੁਤੱਲਕ ਬਾਬਾ ਜੀ ਦੀ ਜਿਹੜੀ ਮਜ਼ਾਰ ਨੂੰ ਤਿਆਰ ਕੀਤਾ, ਉੱਤੇ ਸੁੰਦਰ ਪੋਸ਼ਾਕਾਂ ਪਹਿਨਾਇਆ। ਫਿਰ ਕਿਹਾ, ਸਾਈਂ ਜੀ, ਤੇਰਾ ਘਰ ਸੋ ਮੇਰਾ, ਮੇਰਾ ਘਰ ਸੋ ਤੇਰਾ। ਇਹ ਸਾਈਂ ਬਾਬਾ ਬੁੱਢਣ ਸ਼ਾਹ ਜੀ ਦਾ ਇਤਿਹਾਸ ਹੈ। ਸਾਈਂ ਬਾਬਾ ਬੁੱਢਣ ਸ਼ਾਹ ਜੀ ਦੀ ਆਰਜ਼ੂ 813 ਦਿਨ 2 ਸਾਲ ਇਹਨਾਂ ਦੀ ਉਮਰ ਹੈ ਤੇ ਸ਼ੇਰ ਬੱਕਰੀਆਂ ਇੱਥੇ ਸਮਾਈਆਂ ਹੋਈਆਂ ਔਰ ਇਹਨਾਂ ਨੂੰ ਇੱਕ ਵਰਦਾਨ ਹੈ, ਕਿਸੇ ਕਿਸਮ ਦਾ ਕੋਈ ਵੀ ਸਰੀਰਕ ਰੋਗ ਹੋਵੇ, ਜਿਹੜਾ ਡਾਕਟਰ ਹਕੀਮਾਂ ਦੇ ਨਹੀਂ ਸਮਝ ਆਉਂਦਾ, ਉਹ ਇੱਥੇ ਮੱਥਾ ਟੇਕਣ, ਸੁੱਖ ਸੁੱਖਣ ਦੇ ਨਾਲ ਠੀਕ ਹੋ ਜਾਂਦਾ। ਸੁੱਖ ਕੀ ਹੈ? ਨੂਣ, ਤੇਲ, ਝਾੜੂ। ਇਹ ਬਾਬਾ ਜੀ ਦਾ ਇਤਿਹਾਸ ਹੈ। ਬਾਕੀ 24 ਘੰਟੇ ਅਸੀਂ ਬਾਬਾ ਜੀ ਦੀ ਸੰਗਤ ਵਾਸਤੇ ਇੱਥੇ ਲੰਗਰ ਵੀ ਲਾਇਆ ਹੋਇਆ, ਬਾਬਾ ਜੀ ਵਧੀਆ ਪ੍ਰਬੰਧ ਵੀ ਕੀਤੇ ਆ। ਇੱਕ ਬੇਨਤੀ ਮੈਂ ਕਰਦਾ ਵੀ ਜਿਹੜਾ ਪੰਜਾਬ ਦੇ ਵਿੱਚ ਐਤਕੀਂ ਹੜ੍ਹ ਆਇਆ ਨਾ, ਤੇ ਅਕਾਲ ਪੁਰਖ ਸੇ ਸਾਡੇ ਗੁਰੂ ਪੀਰ ਪੈਗੰਬਰ ਉਹਨਾਂ ਦੀ ਰਕਸ਼ਾ ਕਰਨ। ਜਿਵੇਂ ਪਹਿਲਾਂ ਸੀਗੇ ਉਵੇਂ ਉਹਨਾਂ ਦੇ ਘਰ ਬਣਾ ਦੇਣ, ਉਵੇਂ ਉਹਨਾਂ ਦੇ ਡੰਗਰ ਦਵਾ ਦੇਣ, ਉਹਨਾਂ ਦੇ ਖੇਤੀ ਸਾਰਾ ਕੰਮਕਾਰ ਅੱਲਾਹ ਪਾਕ ਠੀਕ ਕਰ ਦੇਵੇ। ਐਨੇ ਕਹਿੰਦਿਆਂ ਹੀ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਨੇ ਬਾਬਿਆਂ ਦੇ ਬਹੁਤ ਪਿਆਰ ਸਤਿਕਾਰ ਨਾਲ ਦਰਸ਼ਨ ਕੀਤੇ ਹਨ। ਇਹ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਦੀ। 775 ਸਾਲ ਦੇ ਇਹਨਾਂ ਬੈਠ ਕੇ ਪੰਜਾਂ ਪਾਤਸ਼ਾਹੀਆਂ ਦਾ ਸਮਾਂ ਲੰਘਿਆ। ਛੇਵੇਂ ਪਾਤਸ਼ਾਹ ਵਿੱਚ ਹੋਇਆ ਦੁੱਧ 121 ਸਾਲ ਮਗਰੋਂ ਕੱਢਿਆ। ਉਦੋਂ ਛੇਵੇਂ ਪਾਤਸ਼ਾਹ ਨੇ ਛਕਿਆ। ਦੁੱਧ ਛਕਣ ਤੋਂ ਬਾਅਦ Sri Anandpur Sahib ਦੇ ਇਲਾਕੇ ਸੁੱਚੇ ਜਲ ਦੇ ਛਿੱਟੇ ਦੇ ਕੇ ਗੁਰੂ ਘਰ ਦੇ ਵਿੱਚ ਕਰਾਮਾਤ ਵਿਖਾਉਣੀ ਚਾਹੀਦੀ। ਬਰਾਬਰ ਦਾ ਚਾਹ ਕੇ ਲੋਕ ਦੇ ਬਦਲੇ ਸਰੀਰ ਤੁਸੀਂ ਇੱਕ ਬਿਆਨ ਤੇ ਬਹੁਤ ਦੁਬਾਰਾ ਆ ਕੇ ਬੇਨਤੀ ਕੀਤੀ ਜਾਂਦੀ ਹੈ, ਜਗ੍ਹਾ ਪਵਿੱਤਰ ਹੋ ਚੁੱਕੀ ਹੈ, ਜਗ੍ਹਾ ਦਾ ਹੁਕਮ ਹੋਇਆ। ਇਹ ਜਗ੍ਹਾ ਦੇ
ਮੈਂ ਬਾਬਾ ਜੀ ਗੱਲ ਨਾ ਕਰਦੇ ਹੁਣ।